ਇਹ ਕਹਾਣੀ ਆ ਉਸ ਘਰ ਦੀ ਜਿਸ ਵਿੱਚ ਇੱਕ ਬੁੱਢੇ ਬਜ਼ੁਰਗ ਰਹਿੰਦੇ ਹਨ, ਜੋ ਆਪਣੀਆਂ ਪੋਤੀਆਂ ਨਾਲ ਰਹਿ ਰਹੇ ਹਨ। ਇਹਨਾਂ ਦਾ ਇੱਕ ਬੇਟਾ ਜੋ ਕਿ ਨਸ਼ੇ ਦਾ ਬਹੁਤ ਹੀ ਜ਼ਿਆਦਾ ਆਦੀ ਹੋ ਚੁੱਕਿਆ ਹੈ ਤੇ ਘਰੋਂ ਚਲਿਆ ਗਿਆ ਹੈ। ਪੁੱਤ ਤਾਂ ਗਿਆ ਹੀ ਹੈ, ਪੁੱਤ ਤੋਂ ਦੁਖੀ ਆ ਕੇ ਨੂੰਹ ਵੀ ਇਹਨਾਂ ਨੂੰ ਛੱਡ ਕੇ ਆਪਣੇ ਪੇਕੇ ਚਲੀ ਗਈ ਹੈ, ਜੋ ਬੱਚੇ ਬਹੁਤ ਹੀ ਬੁਰੀ ਤਰ੍ਹਾਂ ਰਹਿ ਰਹੇ ਹਨ ਕਿਉਂਕਿ ਦਾਦਾ ਦਾਦੀ ਬਹੁਤ ਹੀ ਬੁੱਢੇ ਹਨ, ਜੋ ਆਪਣਾ ਆਪ ਹੀ ਨਹੀਂ ਸੰਭਾਲ ਸਕਦੇ, ਉਹ ਬੱਚਿਆਂ ਨੂੰ ਕੀ ਸੰਭਾਲਣਗੇ। ਇਹ ਕਹਾਣੀ ਢੁੱਕਦੀ ਹੈ ਕਿ ਦੋਸ਼ੀ ਕੌਣ ਆ, ਬਾਪ ਜੋ ਨਸ਼ੇ ਕਰਦਾ ਜਾਂ ਮਾਂ ਜੋ ਛੱਡ ਕੇ ਚਲੀ ਗਈ ਜਾਂ ਫਿਰ ਇਹ ਬੱਚੇ।
ਪਰੀ, ਪਰੀ, ਲੈ ਦਾਲ ਲਿਆ ਗਵਾਂਢੀਆਂ ਦੇ, ਮੈਂ ਰੋਟੀ ਪਕਾਉਣੀ ਆ।
ਨਹੀਂ, ਦਾਲ ਕਾਹਦੀ ਆ?
ਨਹੀਂ, ਦਾਲ ਤਾਂ ਭੈਣੇ ਧਰੇ ਸੀ ਅਸੀਂ ਮਟਰ ਪਨੀਰ ਤੇ, ਪਰ ਹੁਣ ਮੁੱਕ ਗਏ। ਤੁਸੀਂ ਤਾਂ ਰੋਜ਼ ਹੀ ਆ ਜਾਂਦੇ ਆ, ਹੈ ਨਹੀਂ ਸਾਡੇ ਦਾਲ। ਅਕਾ ਮਾਰਿਆ ਇਹਨਾਂ ਨੇ, ਕਿਤੇ ਉਧਰ ਨਹੀਂ ਉਧਰ ਮੰਗਣ ਚਲੇ ਜਾਂਦੇ, ਕਿਤੇ ਮੇਰੀ ਸੱਸ ਨੂੰਹ ਦੇ ਘਰੇ, ਕਿਤੇ ਮੇਰੇ ਘਰੇ ਆ ਜਾਂਦੇ ਆ। ਦਾਲ ਅਕਾ ਮਾਰਿਆ ਇਹਨਾਂ ਨੇ, ਹਾਂ।
ਦਾਦੀ, ਉਹਨਾਂ ਨੇ ਤਾਂ ਦਾਲ ਦਿੱਤੀ ਨਹੀਂ।
ਕੋਈ ਨਹੀਂ ਪੁੱਤ, ਮੈਂ ਦੇਖ ਲੈਣੀ ਆ।
ਦੀਦੀ, ਫਿਰ ਆਪਾਂ ਹੁਣ ਰੋਟੀ ਕਿਹਦੇ ਨਾਲ ਖਾਵਾਂਗੇ? ਕੋਈ ਨਹੀਂ, ਆਪਾਂ ਨੂੰ ਬਾਬਾ ਜੀ ਦੇਣਗੇ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ। ਚੱਕ ਲੈ ਭੈਣੇ ਕੁਰਸੀ ਆਪੇ।
ਮੈਂ ਮੁੜ ਖਾਣਾ ਕਰ ਲਓ।
ਤੇਰਾ ਤਾਂ ਨੀ ਇੰਦਰਜੀਤ, ਮੈਨੂੰ ਦੇਖ ਕੇ ਬਲਾ ਹੀ ਤਰਸ ਆਉਂਦਾ ਵਾ। ਹੈਂ, ਚੱਲ ਤੇਰਾ ਪੁੱਤ ਤਾਂ ਜੇ ਜਿਹਾ ਸੀਗਾ ਸੀਗਾ ਹੀ, ਤੇਰੀ ਨੂੰਹ ਵੀ ਉੱਠ ਗਈ ਆ। ਜਵਾਕਾਂ ਦਾ ਵਿਚਾਰਿਆਂ ਦਾ, ਭੋਰਾ ਭੋਰਾ ਮਾਸੂਮਾਂ ਦਾ ਬਲਾ ਹੀ ਤਰਸ ਆਉਂਦਾ।
ਭੈਣੇ ਕੀ ਕਰਾਂ ਹੁਣ, ਨਾ ਤਾਂ ਸਕੂਲ ਤੋਰਨੇ ਆ, ਮਸਾਂ ਸਕੂਲ ਤੋਰਦੀ ਆਂ, ਮਸਾਂ ਨੇ ਰੋਟੀਆਂ ਪਕਾਉਣੀਆਂ, ਕੀ ਕਰਾਂ? ਮੇਰੇ ਤਾਂ ਆਪ ਗਿੱਟੇ ਗੋਡੇ ਦੁਖਦੇ ਨੇ ਤੇ ਕੋਈ ਹੁੰਦਾ ਹੀ ਨਹੀਂ ਕੰਮ। ਹੁਣ ਕੀ ਕਰਾਂ, ਨੂੰਹ ਪੁੱਤਰ ਜਿਹਾ ਸੀਗਾ ਸੀਗਾ, ਨੂੰਹ ਉਦੋਂ ਮਾੜੀ ਨਿਕਲ ਗਈ।
ਮਾੜੀ ਨਿਕਲ ਗਈ। ਹੁਣ ਇਹਨਾਂ ਦਾ ਵਿਚਾਰਿਆਂ ਦਾ ਔਖਾ ਹੋ ਗਿਆ ਜੀ। ਬਾਈ ਲੈਣ ਗਏ ਨਹੀਂ ਬਹੂ ਨੂੰ ਤੁਸੀਂ ਹੁਣ?
ਉਹ ਆਈ ਨਹੀਂ ਬਾਈ ਹਜੇ।
ਹਾਂ।
ਪਤਾ ਨਹੀਂ ਕੀ ਗੱਲ ਆ।
ਮੈਂ ਚੱਲਾਂ ਤੁਹਾਡੇ ਨਾਲ ਫੇਰ ਇੱਕ ਦਿਨ।
ਚੱਲ ਭਾਈ, ਸ਼ਾਬਾਸ਼।
ਹੈਂ?
ਚੱਲ ਫਿਰ ਭਾਈ।
ਆ ਚੱਲ ਨੀ ਇੰਦਰਜੀਤ, ਮਨਾ ਕੇ ਲਿਆਉਣੇ ਆ ਆਪਾਂ।
ਲਿਆਉਣੇ ਆ ਭੈਣੇ, ਜਵਾਕਾਂ ਦਾ ਖਰਚਾ ਬਹੁਤ ਔਖਾ ਹੈਗਾ। ਹੁਣ ਕੀ ਕਰੀਏ, ਕੀ ਜਵਾਕਾਂ ਨੂੰ ਲਿਆ ਕੇ ਦੇਵਾਂ, ਕੀ ਜਵਾਕਾਂ ਨੂੰ ਛੱਡਾਂ? ਸੌ ਸੌ ਚੀਜ਼ ਮੰਗੀ ਜਾਂਦੇ ਜਵਾਕ, ਕਦੇ ਕੁਛ ਮੰਗਦੇ ਆ, ਕਦੇ ਕੁਛ ਮੰਗਦੇ ਆ। ਹੁਣ ਮੈਂ ਦੱਸ ਕੀ ਕਰੀਏ, ਅਸੀਂ ਬੈਠੇ ਦੋਨੇ ਜੀ। ਤੇ ਨਾ ਸਾਤੋਂ ਹੁੰਦਾ, ਗੋਡੇ ਦੁਖਦੇ ਨੇ, ਕਰੀਏ ਕੀ ਅਸੀਂ ਹੁਣ? ਜਵਾਕਾਂ ਨੂੰ ਕਿਵੇਂ ਤੋਰਾਂ ਮੈਂ? ਸਕੂਲ ਵੀ ਤੋਰਨੇ ਨੇ ਜਵਾਕ, ਰੋਟੀ ਪਕਾ ਕੇ ਤੋਰਨੀ ਆ ਜਵਾਕਾਂ ਨੂੰ। ਮੈਂ ਕੀ ਕਰਾਂ? ਮਾਂ ਤਾਂ ਛੱਡ ਕੇ ਚਲੀ ਗਈ, ਪਿਓ ਦਾ ਜਿਹੋ ਜਿਹਾ ਸੀਗਾ ਸੀਗਾ ਹੀ, ਮਾਂ ਵੀ ਚਲੀ ਗਈ ਛੱਡ ਕੇ। ਹੁਣ ਦੱਸ ਅਸੀਂ ਕੀ ਕਰੀਏ, ਔਖਾ ਕਿੰਨਾ।
ਤੁਹਾਡੇ ਤੇ ਤਾਂ ਤਰਸ ਬਾਹਲਾ ਹੀ ਆਉਂਦਾ ਭੈਣੇ, ਆ ਮਸ਼ਹੂਰਾਂ ਤੇ ਉਦੋਂ ਜ਼ਿਆਦੇ ਆਉਂਦਾ ਵਿਚਾਰਿਆਂ ਤੇ, ਜਵਾਕਾਂ ਤੇ।
ਤਾਂ ਇਹ ਕਹਿੰਦੇ ਜਵਾਕ ਦੱਸ ਵਿਚਾਰੇ ਕੀ ਕਰਨ, ਮਸਾਂ ਖਰਚੇ ਨਹੀਂ ਪੂਰੇ ਹੁੰਦੇ। ਪਹਿਲਾਂ ਜਵਾਕਾਂ ਨੇ ਕੀ ਕੀ ਲਿਆਵਾਂ, ਕੀ ਛੱਡਾਂ, ਕੀ ਕਰਾਂ? ਕਦੇ ਉਹ ਮੰਗਦੇ ਆ, ਕਦੇ ਉਹ ਮੰਗਦੇ ਆ, ਕਿੱਥੋਂ ਐ ਖਰਚੇ ਪੂਰੇ ਕਰਾਂ ਮੈਂ?
ਹੋਰ ਲੈ ਦੱਸ।
ਬਹੁਤ ਔਖਾ ਹੈਗਾ ਭੈਣੇ ਖਰਚੇ।
ਹੋਰ ਭੈਣੇ, ਫੋਨ ਫਾਨ ਕਰ ਲੈਂਦੀ ਕਿਤੇ?
ਨਹੀਂ, ਕਿੱਥੇ ਭੈਣੇ ਫੋਨ ਕਰਦੀ ਆ, ਜਵਾਕਾਂ ਨਾਲ ਨਹੀਂ ਗੱਲ ਕਰਦੀ ਭੈਣੇ, ਉਹ ਤਾਂ ਨਾ ਉਹ ਨਹੀਂ ਕਰਦੀ ਹੈਗੀ।
ਉਹ ਤਾਂ ਜਾਣ ਕੇ ਸੱਟ ਗਈ, ਸਿਆਪਾ ਤੈਨੂੰ ਪਾ ਗਈ।
ਉਹੀ ਤਾਂ ਗੱਲ ਆ, ਮੈਂ ਹੁਣ ਦੱਸ ਕੀ ਕਰਾਂ ਬੱਚਿਆਂ ਨੂੰ? ਇਹ ਪਹਿਲਾਂ ਤਾਂ ਆਪਦੇ ਲਾ ਦੇ ਲਹੂ, ਪਹਿਲਾਂ ਇਹਨੇ ਲਹੂ ਪੀ ਲਿਆ, ਫਿਰ ਆਦੇ ਜਵਾਕਾਂ ਨੇ ਪੀ, ਰਹਿੰਦਾ ਖੁੰਦਾ ਇਹਨਾਂ ਨੇ ਪੀ ਲਿਆ। ਮੇਰੇ ਘਰ ਮੈਂ ਸੁੱਖ ਹੀ ਨਹੀਂ।
ਵਿਚਾਰਾ ਕੁਛ ਨਹੀਂ ਸੀ ਤੈਨੂੰ ਕਹਿੰਦਾ।
ਨਹੀਂ, ਬਾਈ ਤਾਂ ਬਹੁਤ ਨਹੀਂ, ਬਾਈ ਦਾ ਬਾਈ ਲਹੂ ਪੀਤਾ ਮੇਰਾ।
ਮਾਨਸ ਸੀ। ਸਾਡੇ ਕਿਤੇ ਸਾਡੇ ਘਰੇ ਤਾਂ ਭੈਣੇ ਆਵਾਜ਼ ਉੱਚੀ ਨਹੀਂ ਵੀ ਸੁਣੀ ਨਹੀਂ ਤੁਹਾਡੀ।
ਇਹ ਕੁੱਤਾ ਨੇ ਵੀ ਪੀਤਾ। ਆਹ ਜਵਾਕਾਂ ਨੂੰ ਜੰਮ ਕੇ ਛੱਡ ਗਈ, ਮੈਂ ਦੱਸ ਕੀ ਕਰਾਂ?
ਤੇਰਾ ਤਾਂ ਖੜਕਾ ਪਹਿਲਾਂ ਤੋਂ ਹੀ ਇਹੋ ਜਿਹਾ ਸੀਗਾ। ਹਾਂ, ਹੋਰ?
ਮੈਂ ਦੱਸ ਹੁਣ ਮੈਂ ਕਿੱਧਰ ਨੂੰ ਜਾਵਾਂ? ਪਹਿਲਾਂ ਤਾਂ ਇਹ ਨੀ ਲੋਟ ਆਇਆ ਤੇ ਹੁਣ ਮੁੰਡਾ ਫੀਸਾਂ। ਚਲੋ ਆਜੋ।
ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਬਾਈ ਜੀ। ਬੈਠੋ। ਬਾਈ ਜੀ, ਤੁਸੀਂ ਵੀ ਕੁਰਸੀ ਤੇ ਬਹਿ ਜਾਂਦੇ, ਕੁਰਸੀ ਤੇ ਬਹਿ ਜਾਓ ਠੀਕ ਹੋ ਕੇ।
ਹੁਣ ਭੈਣ ਜੀ, ਤੁਹਾਡੀ ਕੀ ਸਲਾਹ ਵਾ? ਹੁਣ ਕੁੜੀ ਨੂੰ ਤੋਰੋ ਭੈਣੇ, ਇਹ ਵਿਚਾਰੇ ਦੇ ਗੋਡੇ ਗਾਡੇ ਦੁਖਦੇ ਰਹਿੰਦੇ ਆ, ਹੁਣ ਇਹ ਤਾਂ ਵਿਚਾਰੀ ਤੇ ਕੋਈ ਕੰਮ ਨਹੀਂ ਹੁੰਦਾ।
ਨਾ ਭੈਣ ਜੀ, ਮੇਰੀ ਕੋਈ ਸਲਾਹ ਨਹੀਂ। ਤੁਹਾਨੂੰ ਪਤਾ ਇਹਨਾਂ ਦਾ ਡੈਡੀ ਹੈ ਨਹੀਂ ਇੱਥੇ, ਮੈਂ ਇਕੱਲੀ ਕੋਈ ਫੈਸਲਾ ਨਹੀਂ ਲੈ ਸਕਦੀ।
ਫੇਰ ਭੈਣੇ, ਕੁੜੀ ਨੂੰ ਤਾਂ ਤੋਰੋ, ਇਹ ਵਿਚਾਰੇ ਬਾਹਲੇ ਔਖੇ
ਕੋਈ ਨਾ, ਮੈਂ ਇਹਨਾਂ ਦੇ ਚਾਚੀ ਚਾਚੇ ਨੂੰ ਸੱਦਦੀ ਆ, ਫੇਰ ਅਸੀਂ ਫੈਸਲਾ ਕਰਦੇ ਆਂ।
ਚੱਲ ਭੈਣੇ, ਤੂੰ ਸੱਦ ਲੈ ਚਾਚੀ ਨੂੰ ਵੀ।
ਨਹੀਂ ਭੈਣੇ, ਇਹ ਤਾਂ ਲੈ ਕੇ ਜਾਵਾਂਗੇ ਜ਼ਰੂਰ।
ਕੋਈ ਨਾ, ਮੈਂ ਫੋਨ ਮੈਂ ਫੋਨ ਕਰਦੀ ਆ।
ਭੈਣ ਜੀ, ਬਹੁਤ ਔਖਾ ਮੇਰਾ ਵੀ। ਤੁਹਾਡੇ ਤੋਂ ਦੇ ਮੈਥੋਂ ਨਹੀਂ ਕੁਛ ਹੁੰਦਾ।
ਤੇ ਫੇਰ ਅਸੀਂ ਫੈਸਲਾ ਕਰਾਂਗੇ, ਮੈਂ ਫੋਨ ਕਰਦੀ ਆ। ਹੈਲੋ ਭੈਣ ਜੀ, ਸਤਿ ਸ੍ਰੀ ਅਕਾਲ। ਭੈਣ ਜੀ, ਮਾੜਾ ਜਿਹਾ ਘਰੇ ਆਇਓ, ਇੱਧਰ ਕੁਲਜੀਤ ਦੇ ਸਹੁਰਿਆਂ ਤੋਂ ਆਏ ਆ, ਗੱਲ ਕਰਨੀ ਸੀਗੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੱਧਰ ਇੱਥੇ ਹੀ ਬੈਠੇ ਹੈ ਨਾ, ਫੇਰ ਹੀ ਠੀਕ ਹੋਊਗਾ।
ਹਾਂ ਭੈਣ ਜੀ, ਇਹ ਆਏ ਸੀਗੇ, ਹਾਂਜੀ, ਆਪਣੀ ਕੁਲਜੀਤ ਨੂੰ ਲੈਣ। ਅੱਛਾ ਜੀ। ਹੁਣ ਤੁਹਾਨੂੰ ਪਤਾ ਗਾ ਵੀ ਇਹਦੇ ਡੈਡੀ ਤਾਂ ਹੈ ਨਹੀਂ ਘਰੇ। ਹਾਂਜੀ। ਮੈਂ ਇਕੱਲੀ ਤੋਰ ਨਹੀਂ ਸਕਦੀ। ਹਾਂਜੀ। ਤੇ ਤਾਂ ਹੀ ਮੈਂ ਤੁਹਾਨੂੰ ਬੁਲਾਇਆ ਵੀ ਹੁਣ ਆਪਾਂ ਕੀ ਕਰੀਏ।
ਭੈਣੇ, ਇਹਨਾਂ ਦੇ ਤਾਂ ਆਪ ਵਿਚਾਰਿਆਂ ਦੇ ਗਿੱਟੇ ਗੋਡੇ ਦੁਖਦੇ ਆ, ਇਹਦੇ ਤਾਂ ਵਿਚਾਰੀ ਦੇ ਗੋਡੇ ਦੁਖਦੇ ਆ, ਇਹ ਤੋਂ ਰੋਟੀ ਟੁੱਕ ਦਾ ਹੁਣ ਕੰਮ ਹੁੰਦਾ ਨਹੀਂ। ਤੇ ਫਿਰ ਹੁਣ ਤੋਰ ਦੋ, ਮਿੰਨਤ ਵਾ ਸਾਡੀ ਤੁਹਾਡੇ ਮੂਹਰੇ ਵੀ ਤੋਰ ਦੋ ਕੁੜੀ ਨੂੰ।
ਭੈਣ ਜੀ, ਹੁਣ ਮੈਂ ਕਿਵੇਂ ਤੋਰਾਂ? ਮੁੰਡਾ ਤਾਂ ਨਸ਼ੇ ਕਰਦਾ, ਮੇਰੇ ਸੋਨੇ ਵਰਗੀ ਕੁੜੀ ਦੀ ਜ਼ਿੰਦਗੀ ਰੋਲ ਕੇ ਰੱਖਤੀ।
ਤੇ ਬਾਈ ਅਸੀਂ ਲੈ ਕੇ ਜਾਣੀ ਆ ਤਾਂ ਕੰਮ ਨਹੀਂ ਹੁੰਦਾ, ਅਸੀਂ ਬੁੱਢਾ ਹੱਡ ਆ ਸਾਡੇ।
ਨਾ ਬਾਈ ਜੀ, ਅਸੀਂ ਤਾਂ ਨਹੀਂ ਭੇਜਣੀ ਹਜੇ ਕੁੜੀ। ਨਾ ਤਾਂ ਤੁਹਾਨੂੰ ਪਤਾ ਵੀ ਘਰੇ ਇਹਨਾਂ ਦਾ ਤਾਇਆ ਜੀ ਆ ਤੇ ਨਾ ਇਹਨਾਂ ਦਾ ਡੈਡੀ ਆ, ਨਾ ਭਰਾ ਵਾ। ਹੁਣ ਅਸੀਂ ਇਕੱਲੇ ਥੋੜੋ ਫੈਸਲਾ ਲੈ ਸਕਦੇ ਆ। ਅਸੀਂ ਤਾਂ ਹੁਣ ਤਲਾਕ ਹੀ ਲਵਾਂਗੇ।
ਨਾ ਭੈਣੇ, ਤਲਾਕ ਜੇ ਲੈਣਾ ਸੀ ਤੁਸੀਂ ਪਹਿਲਾਂ ਗੱਲ ਕਰਦੇ, ਹੁਣ ਜਵਾਕ ਜੰਮ ਲਏ, ਹੁਣ ਤਲਾਕ ਕਿੱਥੋਂ ਦਿੱਤੇ ਜਾਣੇ ਆ ਭੈਣੇ?
ਭੈਣ ਜੀ, ਅਸੀਂ ਵੀ ਕਿਹੜਾ ਖੁਸ਼ ਹਾਂ ਤਲਾਕ ਲੈ ਕੇ। ਕੁੜੀਆਂ ਵਿਆਹੀ ਦੀਆਂ ਆਪਦੇ ਘਰੇ ਰਾਜੀ ਖੁਸ਼ੀ ਰਹਿਣ, ਤਲਾਕ ਲੈਣ ਨੂੰ ਥੋੜੋ ਵਿਆਹੀ ਦੀਆਂ ਵਾ। ਅਸੀਂ ਕੀ ਪਤਾ ਕਿੰਨੇ ਔਖੇ ਆ।
ਆਏਂ ਨੀ ਕਰੋ ਭੈਣੇ ਸਾਡੀ।
ਭੈਣੇ, ਜੇ ਤਲਾਕ ਲੈਣਾ ਸੀ ਉਦੋਂ ਦੇ 20 ਸਾਲਾਂ ਲੈਂਦੇ, ਹੁਣ ਤਲਾਕ ਲੈ ਕੇ ਐਡੇ ਐਡੇ ਜਵਾਕ ਹੋਏ ਪਏ ਨੇ।
ਅਸੀਂ ਤਾਂ ਕਹਿੰਦੇ ਸੀ ਸੁਧਰ ਜੂਗਾ।
ਹੈਂ?
ਅਸੀਂ ਤਾਂ ਕਹਿੰਦੇ ਸੀ ਸੁਧਰ ਜੂਗਾ।
ਤੇ ਸਾਡੇ ਮੁੰਡੇ ਦਾ ਕਸੂਰ ਆ, ਬੱਚਿਆਂ ਵੱਲ ਤਾਂ ਦੇਖੋ।
ਬੱਚਿਆਂ ਵੱਲ ਵੀ ਦੇਖਦੇ ਆ ਭੈਣ ਜੀ, ਫਿਰ ਹੁਣ ਅਸੀਂ ਕੀ ਕਰੀਏ? ਸਾਡੀ ਸੋਨੇ ਵਰਗੀ ਕੁੜੀ ਸੀ, ਜ਼ਿੰਦਗੀ ਖਰਾਬ ਕਰਕੇ ਰੱਖ
ਨਹੀਂ, ਇਹ ਬੱਚੇ ਨੀ ਸੋਹਣੇ ਭੈਣ ਜੀ, ਸਾਡੇ ਜਵਾਕ ਰੋਲਦੇ ਆ। ਤੇ ਇੱਥੇ ਕੀ ਕਰੀਏ, ਜਵਾਕ ਸੋਨੇ ਵਰਗੇ ਜਵਾਕ ਰੋਲਦੇ ਆ ਸਾਡੇ।
ਭੈਣ ਜੀ, ਮੇਰੇ ਵੀ ਤਾਂ ਜਵਾਕ ਹੀ ਸੀ, ਮੇਰੀ ਵੀ ਸੋਨੇ ਵਰਗੀ ਸੀ। ਮੈਂ ਸੋਨੇ ਵਰਗੀ ਧੀ ਤੁਹਾਡੇ ਮੁੰਡੇ ਦੇ ਲੜ ਲਾਈ, ਪਰ ਮੈਨੂੰ ਕੀ ਪਤਾ ਸੀ ਉਹ ਤਾਂ ਰੰਗੋਂ ਬੇਰੂਪ ਹੋਈ ਪਈ ਆ ਜਵਾਕੜੀ ਮੇਰੀ।
ਚਾ ਕੋਈ ਨਾ ਭੈਣੇ।
ਚਲੋ ਕੋਈ ਨਾ ਭਾਈ, ਕੁਛ ਨਹੀਂ ਹੁੰਦਾ, ਸਭ ਕੁਛ ਸੂਤ ਆ ਜਾਊਗਾ ਹੌਲੀ ਹੌਲੀ, ਮਹਾਰਾਜ ਕੰਮ ਲੋਟ ਕਰ ਦੂ।
ਕਰਨਾ ਹੁੰਦਾ।
ਥੋੜਾ ਜਿਹਾ ਸਮਾਂ ਦਿਓ ਇਹਦਾ। ਹੁਣ ਸਾਡਾ ਵੱਡਾ ਵੀ ਜੇਠ ਵੀ ਨਹੀਂ ਮੇਰਾ ਘਰੇ ਹੈਗਾ ਤੇ ਮੇਰੇ ਘਰ ਵਾਲਾ ਵੀ ਨਹੀਂ ਹੈਗਾ ਗਾ, ਸਾਨੂੰ ਥੋੜਾ ਜਿਹਾ ਸਮਾਂ ਦਿਓ।
ਥੋੜਾ ਜਿਹਾ ਸਮਾਂ ਤਾਂ ਲੈ ਲਓ ਵੀ ਜ਼ਰੂਰ ਤੁਸੀਂ, ਵੀ ਉਹ ਗੱਲ ਨਾ ਹੋਵੇ ਮੁੜ ਕੇ ਫੇਰ ਕਹੋਗੇ ਇਹ ਤਾਂ ਤਲਾਕ ਲੈਣਾ ਕਿਹਨਾਂ ਨਾਲ, ਤੇ ਉਦੋਂ ਹੀ ਤਲਾਕ ਲੈਣਾ ਜੇ ਲੈਣਾ ਸੀਗਾ।
ਕੋਈ ਨਾ ਭੈਣ ਜੀ, ਇਹਨਾਂ ਦੇ ਆਉਣਗੇ।
ਪਤਾ ਹੁੰਦਾ ਵਾ ਮੁੰਡਾ ਇੰਨਾ ਨਸ਼ਾ ਕਰਦਾ ਵਾ, ਅਸੀਂ ਛਾਣਬੀਣ ਕੋਈ ਕਰਦੇ ਤੇ ਇਨਕੁਆਰੀ ਕਰਦੇ ਫੇਰ
ਭੈਣੇ, ਇਨਕੁਆਰੀ ਕੀਤੇ ਕੋਈ ਅਗਲਾ ਬੰਦਾ ਰਿਸ਼ਤਾ ਕਰਦਾ, ਐਵੇਂ ਥੋੜੀ
ਕਿੱਥੇ ਭੈਣ ਜੀ, ਇਕੱਲੇ ਸੌ ਝੂਠ ਬੋਲ ਦਿੰਦੇ ਆ, ਇਨਕੁਆਰੀਆਂ ਬਥੇਰੀਆਂ ਕੀਤੀਆਂ ਸੀ।
ਸਾਰਾ ਕੁਝ ਪੁੱਛ ਕੇ ਹੁੰਦਾ ਵਾ, ਹੁਣ ਜਵਾਕ ਸਾਡੇ ਸੋਨੇ ਵਰਗੇ ਜਵਾਕ
ਅਸੀਂ ਕਿਹੜਾ ਕਹਿੰਦੇ ਸੀ ਵੀ ਸਾਡਾ ਮੁੰਡਾ ਨਸ਼ੇ ਪੱਤੇ ਲੱਗ ਜੇ ਭੈਣੇ।
ਸਾਡੀ ਵੀ ਭੈਣ
ਉਹ ਵੀ ਨਹੀਂ ਕਹਿੰਦਾ ਭਾਈ, ਉਹ ਵੀ ਬੰਦਾ ਲੱਗ ਜੇ ਮੇਰਾ, ਰੱਬ ਦੇ ਰੰਗ ਹੈ।
ਵਰਗੀ ਆ।
ਹਾਂ ਭਾਈ, ਕੁੜੀ ਹੁਣ ਤੁਸੀਂ ਵੀ ਸੋਨੇ ਵਰਗਾ ਸਾਡਾ ਮੁੰਡਾ ਸਮਝਿਆ ਕਰਕੇ ਤੁਸੀਂ ਰਿਸ਼ਤਾ ਕੀਤਾ ਸੀ ਭਾਈ।
ਹੁਣ ਅਸੀਂ ਕਿੱਧਰ ਜਾਈਏ?
ਹਾਂ, ਹੁਣ ਜਵਾਕਾਂ ਤੇ ਤਰਸ ਕਰੋ ਭੈਣੇ।
ਕੋਈ ਨਾ, ਫਿਰ ਇਹਨਾਂ ਦੇ ਡੈਡੀ ਆਉਣਗੇ, ਫਿਰ ਅਸੀਂ ਗੱਲ ਕਰਨਗੇ। ਨਾਲੇ ਕੁਲਜੀਤ ਦੇ ਤਾਇਆ ਜੀ ਹੈ ਨਹੀਂ ਇੱਥੇ, ਨਾਲੇ ਇਹਦੇ ਡੈਡੀ ਹੈ ਨਹੀਂ, ਆਉਣਗੇ ਫਿਰ ਗੱਲ ਕਰਾਂਗੇ। ਉਦੋਂ ਪਹਿਲਾਂ ਅਸੀਂ ਕੋਈ ਫੈਸਲਾ ਨਹੀਂ ਲੈ ਸਕਦੇ।
ਚਲੋ ਠੀਕ।
ਭੈਣ ਜੀ, ਆਹ ਦੇਖੋ, ਮੇਰੀ ਦਰਾਣੀ ਬੈਠੀ ਆ ਕੋਲ, ਇਹਨੂੰ ਪੁੱਛ ਲਓ, ਮੈਂ ਸੁੱਤੇ ਪਏ ਨਹੀਂ ਕਦੇ ਠਾਲੀ ਹੈਗੀ। ਸਾਰਾ ਕੰਮ ਮੈਂ ਆਪ ਕਰਦੀ ਆ, ਰੋਟੀਆਂ ਮੈਂ ਆਪ ਪਕਾਉਂਦੀ ਆ, ਬੱਚੇ ਤਿਆਰ ਮੈਂ ਆਪ ਕਰਦੀ ਆ।
ਉਹ ਜਦੋਂ ਮੈਂ ਤੜਕੇ ਨੂੰ ਆਉਣੀ ਆ, ਇਹ ਵਿਚਾਰੀ ਕੰਮ ਕਰਦੀ ਹੁੰਦੀ ਆ।
ਭੈਣ ਜੀ, ਅਸੀਂ ਤੁਹਾਨੂੰ ਤਾਂ ਮਾੜਾ ਕਹਿੰਦੇ ਹੀ ਨਹੀਂ, ਤੁਹਾਨੂੰ ਤਾਂ ਅਸੀਂ ਕਦੇ ਮਾੜਾ ਨਹੀਂ ਕਿਹਾਗਾ।
ਅਸੀਂ ਤਾਂ ਫਿਰ ਧੀਆਂ ਵਾਂਗੂ ਰੱਖਦੇ ਆ, ਕਦੇ ਨਹੀਂ ਮੈਂ ਔਖੀ ਕੀਤੀ ਵਿਚਾਰੀ ਨੂੰ।
ਮੈਨੂੰ ਪਤਾ ਤੁਸੀਂ ਧੀਆਂ ਵਾਂਗੂ ਰੱਖਦੇ ਆ, ਅਸੀਂ ਤੁਹਾਨੂੰ ਤਾਂ ਨਹੀਂ ਮਾੜਾ ਕਿਹਾਗਾ ਵੀ ਤੁਸੀਂ ਮਾੜੇ ਆ।
ਜੋ ਕਹਿੰਦੀ ਆ ਕੁੜੀ ਉਹੀ ਕਰਦੇ ਆ।
ਬਸ ਤੁਸੀਂ ਮੁੰਡੇ ਨੂੰ ਸਮਝਾਓ, ਮੁੰਡੇ ਨੂੰ ਚੰਗੇ ਰਸਤੇ ਪਾਓ, ਅਸੀਂ ਕੁੜੀ ਅੱਜ ਤੋਰ ਦਾਂਗੇ।
ਕੋਈ ਨਹੀਂ, ਮੁੰਡੇ ਸਮਝਾਵਾਂਗੇ, ਚੰਗੇ ਰਸਤੇ ਪਾਵਾਂਗੇ, ਤੂੰ ਬੇਫਿਕਰ ਰਹੋ। ਤੇ ਅਸੀਂ ਤਾਂ ਹੁਣ ਆਪ ਨਹੀਂ ਕੁਛ ਹੁੰਦਾ ਹੈਗਾ।
ਕੋਈ ਨਾ ਭੈਣ ਜੀ, ਫਿਰ ਅਸੀਂ ਸਲਾਹ ਕਰਕੇ ਤੁਹਾਨੂੰ ਦੱਸ ਦਾਂਗੇ।
ਭੈਣ ਜੀ ਦਾ ਸੋਨੇ ਵਰਗੇ ਜਵਾਕ ਨੇ, ਇਹ ਵੀ ਮਾਂ ਨੂੰ ਮਿਲਣ ਨੂੰ ਫਿਰਦੇ ਨੇ, ਇਹ ਮਾਂ ਨੂੰ ਮਿਲਾ ਦਿਓ।
ਨਾਨੀ, ਸਾਡੀ ਮੰਮਾ ਨੂੰ ਨਾਲ ਲੈ ਕੇ ਜਾਣਾ।
ਪੁੱਤ, ਤੁਸੀਂ ਇੱਥੇ ਰਹਿ ਪੋ, ਹੈ ਤੁਸੀਂ ਇੱਥੇ ਰਹਿ ਪੋ ਸਾਡੇ ਕੋਲੇ।
ਨਾ ਭੈਣੇ, ਫਿਰ ਸਾਡਾ ਨਹੀਂ ਜੀ ਲੱਗਣਾ ਇਹਨਾਂ ਤੋਂ ਬਗੈਰ।
ਕੋਈ ਨਾ, ਜੀ ਲੱਗ ਜੂਗਾ, ਇੱਥੇ ਰਹਿ ਪੋ ਤੁਸੀਂ ਮੰਮਾ ਕੋਲੇ ਇੱਥੇ, ਹੈ ਠੀਕ ਆ?
ਨਹੀਂ ਨਹੀਂ ਭੈਣੇ, ਜਾ ਕੇ ਲੈ ਕੇ ਜਾਣੇ।
ਕੋਈ ਨਾ ਫਿਰ ਭੈਣ ਜੀ, ਫਿਰ ਅਸੀਂ ਸਲਾਹ ਕਰਕੇ ਤੁਹਾਨੂੰ ਦੱਸ ਦਾਂਗੇ।
ਇਹ ਦਾਦੇ ਦਾਦੀ ਲੱਗੇ ਰਹਿੰਦੇ ਆ, ਇਹ ਨਹੀਂ ਰਹਿੰਦੇ।
ਹਾਂ, ਕੋਈ ਨਾ, ਅਸੀਂ ਫਿਰ ਤੁਹਾਨੂੰ ਸਲਾਹ ਕਰਕੇ ਦੱਸ ਦਾਂਗੇ। ਠੀਕ ਆ?
ਚੱਲ ਚੰਗਾ ਭੈਣ ਜੀ, ਸਤਿ ਸ੍ਰੀ
ਜਾਣੇ ਦਾ ਮਾਮਾ।
ਤੂੰ ਫੋਨ ਕੀਤਾ ਸੀਗਾ ਆਉਣ ਬਾਰੇ ਇਹਨਾਂ ਨੂੰ?
ਨਾ ਭੈਣੇ, ਕਿੱਥੇ ਫੋਨ ਕੀਤਾ ਸੀ ਭੈਣ ਜੀ, ਆਪ ਹੀ ਆ ਗਏ ਮੂੰਹ ਚੱਕ ਕੇ।
ਅੱਛਾ, ਗੇਟ ਆਇਆ ਤੇ ਪਤਾ ਲੱਗਾ?
ਬਸ ਉਹਦੇ ਹੀ ਪਤਾ ਲੱਗਾ ਜਦੋਂ ਗੇਟ ਬੈਲ ਖੜਕ ਕੇ।
ਠੀਕ।
ਕੀ ਕਹਿੰਦੇ ਸੀ ਮੰਮੀ ਇਹ?
ਕਹਿਣਾ ਕੀ ਸੀ ਧੀਏ, ਤੈਨੂੰ ਲੈਣ ਆਏ ਸੀਗੇ, ਆਏ ਕਿਵੇਂ ਮੈਂ ਤੋਰ ਦਵਾਂ?
ਮੈਂ ਨਹੀਂ ਜਾਣਾ ਜੂਣਾ ਹੈਗਾ।
ਨਾ ਆਏ ਮੈਂ ਕਿਵੇਂ ਤੋਰ ਦੂੰਗੀ ਤੈਨੂੰ? ਤੇਰਾ ਪਿਓ ਇੱਥੇ ਹੈ ਨਹੀਂਗਾ, ਤਾਇਆ ਜੀ ਤੇਰਾ ਇੱਥੇ ਹੈ ਨਹੀਂ, ਮੈਂ ਆਏ ਥੋੜੋ ਗੱਲ ਕੀਤੇ ਬਿਨਾਂ ਤੋਰ ਦੂੰ।
ਰੋਜ਼ ਰੱਜ ਕੇ ਆ ਜਾਂਦਾ ਆਂਟੀ, ਇੰਨਾ ਖਾਂਦਾ ਪੀਂਦਾ, ਸੁਰਤ ਉਹਨੂੰ ਨਹੀਂ ਰਹਿੰਦੀ।
ਨਾ ਭੈਣ ਜੀ, ਆਪਾਂ ਤਾਂ ਤੋਰਨੀ ਹੀ ਨਹੀਂ।
ਨਾ ਨਾ, ਮੈਂ ਨਹੀਂ ਤੋਰਨੀ।
ਕੁਛ ਕਰ ਲੈਣਾ, ਤੋਰਨੀ ਨੀ ਬਸ, ਮੈਂ ਤਾਂ ਤੈਨੂੰ ਇਹੀ ਕਹਿੰਦੀ।
ਹਾਂ। ਨਹੀਂ ਨਾ ਭੈਣੇ।
ਕੋਲੇ ਤਾਂ ਹਾਂ ਹੂੰ ਕਰਨੀ ਪੈਂਦੀ, ਆਪਾਂ ਨਹੀਂ ਤੋਰਨੀ।
ਨਾ ਨਾ ਭੈਣੇ, ਮੈਂ ਨਹੀਂ ਤੋਰਨੀ ਗੀ, ਸੋਨੇ ਵਰਗੀ ਮੇਰੀ ਕੁੜੀ ਆ ਤੇ ਵੇਖ ਕੀ ਸ਼ਕਲ ਬਣਾਈ ਹੋਈ ਆ, ਮੈਂ ਨਹੀਂ ਤੋਰਦੀ।
ਮੈਂ ਤਾਂ ਜੋ ਤੇ ਤੋਰਤਾ, ਮੈਂ ਤਾਂ ਕੁਝ ਖਾ ਕੇ ਮਰ ਜੂ।
ਨਾ।
ਨਾ ਭੈਣੇ, ਧੀਏ, ਖਾਣਾ ਖਾ ਕੇ ਨਹੀਂ ਮਰਨਾਗਾ, ਨਾ ਨਾ, ਇਹ ਕੰਮ ਨਹੀਂ ਕਰਨਾਗਾ। ਆਪਾਂ ਗੱਲ ਕਰਕੇ ਫੇਰ ਤੋਰਾਂਗੇ। ਅਸੀਂ ਪਾਗਲ ਨਹੀਂ ਜਿਹੜੇ ਤੈਨੂੰ ਤੋਰ ਦਾਂਗੇ, ਪਾਗਲ ਨਹੀਂ ਅਸੀਂ। ਹਾਂ, ਜਵਾਕਾਂ ਨੂੰ ਤਾਂ ਦੇਖ ਕੇ ਆਉਂਦਾ ਤਰਸ ਨਿਆਣਿਆਂ ਨੂੰ।
ਜੇ ਤੁਸੀਂ ਮੇਰਾ ਖਰਚਾ ਮੰਮੀ ਨਹੀਂ ਚੱਕ ਸਕਦੇ, ਮੈਂ ਆਪਦਾ ਅੱਡ ਹੋ ਜੂ, ਪਰ
ਮੈਂ ਕਿਉਂ ਨਹੀਂ ਚੱਕ ਸਕਦੇ ਤੇਰਾ ਖਰਚਾ?
ਕਿਉਂ ਨਹੀਂ ਹੈਗਾ ਸਭ ਕੁਝ ਆਪਣੇ ਕੋਲ।
ਹਾਂ, ਕਿਉਂ ਨਹੀਂ ਤੇਰਾ ਖਰਚਾ ਚੱਕ ਸਕਦੇ? ਪਾਲ ਕੇ ਏਡੀ ਕਰਤੀ, ਪੜਾਇਆ ਲਿਖਾਇਆ ਸੋਹਣਾ, ਕਿਉਂ ਨਹੀਂ ਖਰਚਾ ਕਰ ਸਕਦੇ?
ਮੰਮੀ, ਪਰ ਕਦੇ ਮੈਨੂੰ ਜਵਾਕਾਂ ਦੀ ਖੋਹ ਬਹੁਤ ਪੈਂਦੀ ਆ।
ਧੀਏ, ਹੁਣ ਕੀ ਕਰੀਏ? ਤਰਸ ਤਾਂ ਆਉਂਦਾ ਨਿਆਣਿਆਂ ਤੇ ਵੀ, ਹੁਣ ਕੀ ਕਰੀਏ? ਜੇ ਉਹ ਚੱਜ ਹਾਲ ਦਾ ਹੋਵੇ ਤਾਂ ਅਸੀਂ ਤੈਨੂੰ ਤੋਰ ਦਈਏ। ਹੁਣ ਇੱਕ ਪਾਸੇ।